ਇਹ ਦਾਈ ਦੇ ਕੇ ਦੇ ਕਰ ਨਹੀਂ ਗਰੀ ਬਹਿ ਗਿਆ ਮੇਰਾ ਬੰਦਾ ਮਿਸਤਰੀਆਂ ਦਾ ਕੰਮ ਆ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾਲਾ ਕਹੀ ਕੰਮ ਕਰਦੇ ਰਹੇ ਜਿਵੇਂ ਮੇਰਾ ਘਰ ਵਾਲਾ ਮੈਂ ਇਹ ਕਰਦੀ ਰਹੀ ਜੋੜ ਜੱਤਾ ਕਰਕੇ ਨਸਮਾੜ ਬਣਾਇਆ ਮੁੰਡੇ ਜੋਗ ਮੈਂ ਭਰਤੀ ਦੁਕਾਨ ਮੈਂ ਪਿਆਹਾ ਤੇਲਾ ਰੱਖਿਆ ਸਾਰਾ ਘਰ ਸਸਵਾ ਹੋ ਗਿਆ ਸਾਰਾ ਕੋਸੀ ਆਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਕੇ ਪੇਕੇ ਚਲ ਗਈ ਹਾਂ ਤੇ ਮਗਰ ਅੱਗ ਲੱਗ ਗਈ ਮੇਰੇ ਘਰ ਨੂੰ ਸਾਰਾ ਕੁਛ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈਂ ਮੈਨੂੰ ਜਾਂ ਦੋ ਕੁਛ ਦੋ ਸਰਕਾਰ ਦਵੇ ਮੈਨੂੰ ਮੇਰੀ ਮਤ ਕਰੋ ਕੱਖ ਨਹੀਂ ਇੱਕ ਕੌਲੀ ਤੱਕ ਨਹੀਂ ਬਚੀ ਆ ਗਈ ਮੇਰੇ ਘਰ ਦੀ ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਆਈ ਸਮਾਨ ਬਣਾਇਆ ਕੱਕ ਨਹੀਂ ਮੱਜਿਆ ਮੇਰਾ ਤੇ ਜਾਂ ਤੇ ਮੇ ਜੋ ਸਰਕਾਰ ਮਤ ਕਰੇ ਅੱਗ ਤੱਕ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ ਅੱਗ ਚੰ ਚੱਕੇ ਲੱਗੀ ਆ ਜਾਂ ਇਹ ਘਰ ਹੈ ਨਹੀਂ ਕਾਗ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਛ ਨਹੀਂ ਪਤਾ ਲੱਗਾ ਆ ਨਸਾਰਾ ਸਮਾਨ ਸੜ ਗਿਆ ਕੱਖ ਨਹੀਂ ਬਚਿਆ ਮੇਨੀਆਂ ਕੁੜੀਆਂ ਜਵਾਨ ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਡਰ ਤੋਂ ਬਚਨੀ ਇਹ ਮੇਰੇ ਨਿਆਣੇ ਬਚ ਜਾਣ ਨਵਾਣੇ ਬਚਾਉਂਦੀ ਟੋਨੀ ਮੇਰਾ ਸਮਾਨ ਸੜਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕਮਲੀ ਤੱਕ ਨਹੀਂ ਬਚੀ ਤਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੇਰੇ ਸਰਕਾਰ ਮਤ ਕਰੇ ਮੈਨੂੰ ਗਰੀਬਾਂ ਨੂੰ ਕੁਝ ਦੋ ਇਹ ਸਦ ਕੁਝ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ ਆਪਾਂ ਦਾ ਸ਼ਹਿਰ ਚੱਲ ਗਈ ਹੀ ਲੜਾਈ ਦਾ ਮੂਹ ਬਣਿਆ ਸੀ ਆਪਾਂ ਸੋਚੇ ਚਲੋ ਇੱਥੇ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚੱਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਤੋਂ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਆਂਦਾ ਸਵੇਰੇ ਇੱਧਰ ਬੇਰੀਅਲ ਚੱਕਰ ਮਾਰਨ ਉਹ ਪਿੰਡ ਰਹਿੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਖ ਲੱਗੀ ਦੀ ਇਹਨੇ ਮੈਨੂੰ ਫੋਨ ਕੀਤਾ ਸਿੱਧੇ ਸਿੱਰੇ ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ ਤੇ ਵੇਖਿਆ ਸਾਰਾ ਕੁਝ ਹੀ ਖਤਮ ਹੋ ਗਿਆ ਤੇ ਐਂਬੂਲੈਂਸ ਨੂੰ ਫੋਨ ਕੀਤਾ ਆਪਾਂ ਨੇ ਐਂਬੂਲੈਂਸ ਆਲੀ ਮੁੱਕ ਤੇ ਫਾਇਰ ਬ੍ਰਿਗੇਡ ਆਣਗੇ ਫਾਇਰ ਬ੍ਰਿਗੇਡ ਹਾਂ ਹਾਂਜੀ ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਆਪ ਨੂੰ ਉਹਨਾਂ ਨੇ ਬਚਾਈਏ ਡੇਰਾ ਬੰਦ ਸੀ ਡੇਰਾ ਬੰਦ ਸੀ ਕਿ ਦਰਵਾਜ਼ਾ ਇੱਕ ਖੁੱਲਾ ਹੀ ਤਾਲਾ ਲੱਗਾ ਹੀ ਇੱਕ ਤਕ ਤਕ ਖੁੱਲਾ ਹੀ ਜਿੱਦਾਂ ਮਿਲ ਕੇ ਸ਼ਰਾਰਤੀ ਅਨਸਰ ਕਹਿੰਨੇ ਅੱਗ ਲਾਈਏ ਜਾਂ ਅੱਗ ਲੱਗੀ ਹੈ ਰੱਬ ਜਾਣੇ ਕੀ ਕਰ ਸਕਦੇ ਆ ਮਾ ਨਹੀਂ ਅੱਗ ਲੱਗਣਾ ਕਾਰਨ ਨਹੀਂ ਪਤਾ ਲੱਗਾ ਬਸ ਕਾਰਨ ਨਹੀਂ ਪਤਾ ਲੱਗਾ ਕੋਈ ਖਲਸਾ ਕਿਸੇ ਦੇ ਸ਼ਰਾਰਤੀ ਹੈਗੇ ਇੱਕ ਦੋ ਬੰਦੇ ਮਿਲ ਕੇ ਜਿੱਦਾਂ ਕਿਹ ਨਾਲ ਲਾਗਤ ਬਾਜੀ ਹੀ ਪਿੱਛੇ ਜੀ ਝਗੜਾ ਹੋਇਆ ਏ ਸਾਡਾ ਹਾਂ ਹਾਂ ਹਨੂਦ ਦੇ ਸ਼ੱਕ ਹੈ ਔਰ ਤੋਂ ਕੋਈ ਪਿੰਡ 'ਚ ਇਹੋ ਜਿਹਾ ਬੰਦਾ ਨਹੀਂ ਹੈਗਾ ਸਾਨੂੰ ਤੇ 40-45 ਸਾਲ ਹੋ ਗਏ ਇੱਥੇ ਡੇਢ ਦੇ ਕਦੇ ਇਹੋ ਜਿਹਾ ਵੇਖਿਆ ਨਹੀਂ ਪੜੇ ਇਹਦੇ ਸਬੰਧ 'ਚ ਕੋਈ ਪੁਲਿਸ ਵਗੈਰਾ ਨੇ ਸੂਚਿਤ ਕੀਤਾ ਤੁਸਾਂ ਨਹੀਂ ਜੀ ਕਿਸੇ ਨੇ ਨਹੀਂ ਕੀਤਾ ਜੀ ਕਰਾਂਗੇ ਹੁਣ ਕਾਰਵਾਈ ਕਿੰਨਾ ਕੁ ਨੁਕਸਾਨ ਹੈ ਨੁਕਸਾਨ ਤੇ ਸਮਾਨ ਸਾਰਾ ਹੀ ਖਤਮ ਹੀ ਹੋ ਗਿਆ ਦੱਸ ਨਹੀਂ ਸਕਦੇ ਹੁਣ ਸਾਰਾ ਕੁਝ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਪੈਸਾ ਤੇ ਲਹੀ ਕੋਈ 3000 ਨੂੰ ਭਰਤੀ ਕਰਾਉਣ ਵਾਸਤੇ ਲੱਗੇ 77000 ਰੁਪਏ ਹੀ ਵੋਟ ਰੈਂਕੀ ਖਤਮ ਹੋ ਗਿਆ ਜਿਸ ਜਿਹੜੇ ਦੀ ਤੌਰ ਤੇ ਬੱਤਰ ਸਾਰਾ ਕੋਸ਼ਿ ਖਤਮ ਹੋ ਗਿਆ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਅੰਗ ਸਰਕਾਰ ਵੇਖੋ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿ ਇਸ ਚੀਜ਼ ਦਾ ਸਾਡਾ ਨੁਕਸਾਨ ਹੋਇਆ ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ ਉਹ ਸਭ ਮੰਗ ਮੰਗ ਕੇ ਆ ਬਿਲਕੁਲ ਖਾਸ ਬਾਟਰ ਤੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇਸ ਤਰ੍ਹਾਂ ਲਿੰਦਿਆਂ ਨੂੰ ਬਹੁ ਲਭਾਈ ਤੇ ਦੇਜੇ ਤੇ ਲਿੰਦੇ ਹੀ ਇਹਨਾਂ ਦਾ ਜੋ ਹੈਗਾ ਸਮਾਨ ਸਭ ਦੂਸ ਗਿਆ ਆ ਤੇ ਸਾਡੇ ਬੋਲ ਦੇ 2.5 ਲੱਖ ਦਾ ਸਮਾਨ ਚਲਾ ਗਿਆ ਤੇ ਬਹੁਤ ਜ਼ਿਆਦਾ ਗਰੀਬ ਮੁੰਡਿਆ ਪੱਤੀ ਵਾਸਤੇ ਰੱਖਿਆ ਛੱਡ 7000 ਰੁਪਿਆ ਉਹ ਵੀ ਛੱਡ ਗਿਆ ਸਵਾਹ ਹੋ ਗਿਆ ਚਲਾ ਗਿਆ ਤੇ ਬਹੁਤ ਜ਼ਿਆਦਾ ਗਰੀਬ ਹੈ ਬਚ ਨਹੀਂ ਪਿੰਡ ਦੇ ਮੋਤ ਪੇੜ ਹੁੰਦੇ ਨੇ ਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੀਦੀ ਮੈਂ ਸਾਫ ਕਸ ਸਰਪੰਚ ਸਾਦਾ ਲਈ ਤਾਂ ਇਹਨਾਂ ਦੀ ਵਿਚਾਇਆਂ ਦੀ ਮਦਦ ਕੀਤੀ ਜਾਵੇ ਬਸ ਵਦ ਕਿਹਨਾ ਜੀ ਦਲਬੀਰ ਸਿੰਘ ਜੁਦਾ ਸਰਪੰਚ ਪਿੰਡ ਸਾਦਾ ਵਾਲੇ ਜੁਦਾ ਸਰਪੰਚ ਜੀ ਏ ਸਰ ਕੀ ਗਲਤਨੀ ਕਰਨਾ ਕੀ ਹੈ ਜੀ ਇਹ ਰਾਤ ਲੱਗੀ ਆ ਕੇ ਬਾਟਰ ਤੇ ਲੱਗੇ ਪਿੰਡ ਆ ਇਹਦੇ ਉੱਠ ਕੇ ਚਾਰੇ ਚਲੇ ਗਏ ਕਿ ਚਲੋ ਇਥੋਂ ਹਟਵੀਂ ਚੱਲ ਜੰਦੇ ਆ ਨਾਲ ਹੀ ਆਪਾਂ ਤੇ ਕੁੜੀਆਂ ਛੜੀਆਂ ਲੈ ਕੇ ਚਲੇ ਗਏ ਇਹਨਾਂ ਨੂੰ ਪਿਆਰ ਦੇ ਲਾ ਮੈਨੂੰ ਚਾਹੀਦਾ ਸਰਕਾਰ ਨੂੰ ਆਖਣਾ ਚਾਹੀਦਾ ਬਗਾਨ ਤਰੀ ਬੰਧੇ ਆ 40 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਐ ਵੀ ਕਿਸੇ ਦੇ ਥਾਣੇ ਤੇ ਰਹਿਣ ਦੇ ਹਾਂ ਜੀ ਦਵਾਰਿਆਂ ਹੋਗਾ ਤੇ ਜੋਸ਼ ਨਾਲ ਸਾਰਾ ਛੱਡ ਗਿਆ ਇਹਦਾ ਹਾਂਜੀ ਤੇ ਅਗਲਾ ਕਾਰਨਵਸ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤਾਂ ਨੂੰ ਅਗਲੇ ਉਹਦੇ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ ਇਹ ਰਾਤ ਲੱਗੀ ਹੈ ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਹੈ ਕਿ ਉਤਰਾਂ ਲੱਗੀ ਕਿ ਇਹਨੇ ਲਾ ਦਿੱਤੀ ਹੈ ਇਹ ਬਿਲਕੁਲ ਦਰਵਾਜ਼ਾ ਖੁੱਲਾ ਹੈ ਕਾਕੜ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਰਕੱਖ ਜਾਂਚ ਹੋਣੀ ਚਾਹੀਦੀ ਹਾਂਜੀ ਇਹ ਹੋ ਜਾਂਦੇ ਆ ਵੀ ਇਹਨਾਂ ਨੂੰ ਗਰੀਬਾਂ ਨੂੰ ਕੋਈ ਪੈਸਾ ਦਿੱਤਾ ਜਾਏ